ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਇਸ ਸਕੀਵੀ ਬਾਰੇ ਦੱਸੂੰਗੀ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਕਿਸੇ ਮੇਰੀ ਭੈਣ ਨੇ ਇਸ ਤਰ੍ਹਾਂ ਦੀ ਸਕੀਵੀ, ਬਟਰਫਲਾਈ ਵਾਲੀ ਸਕੀਵੀ ਬਣਾਉਣੀ ਸਿੱਖਣੀ ਆ ਤਾਂ ਉਹ ਵੀ ਕਮੈਂਟ ਜ਼ਰੂਰ ਕਰਿਓ, ਤਾਂ ਮੈਂ ਤੁਹਾਨੂੰ ਸਟੈਪ ਬਾਈ ਸਟੈਪ ਬਣਾਉਣੀ ਦੱਸੂੰਗੀ, ਬਾਰਡਰ ਤੋਂ ਲਾ ਕੇ ਕਰੋਸ਼ੀਆ ਲਾਉਣ ਤੱਕ। ਤੇ ਇਹ ਵਾਲਾ ਜਿਹੜੀ ਇਹ ਕਢਾਈ ਕੀਤੀ ਹੈ, ਇਹ ਕਢਾਈ ਕਰਨੀ ਵੀ ਸਟੈਪ ਬਾਈ ਸਟੈਪ ਮੈਂ ਤੁਹਾਨੂੰ ਦੱਸੂੰਗੀ। ਤੇ ਨੀਟਿੰਗ ਦੀਆਂ ਆਪਾਂ ਕਲਾਸਾਂ ਸ਼ੁਰੂ ਕਰ ਰਹੇ ਹਾਂ। ਜਿਹੜੀ ਮੇਰੀ ਭੈਣ ਨੀਟਿੰਗ ਸਿੱਖਣ ਦੀ ਚਾਹਵਾਨ ਆ ਤਾਂ ਉਹ ਵੀ ਕਮੈਂਟ ਜ਼ਰੂਰ ਕਰਿਓ। ਜਿੰਨੇ ਵੱਧ ਤੋਂ ਵੱਧ ਕਮੈਂਟ ਆਉਣਗੇ, ਆਪਾਂ ਉਨਾ ਜਲਦੀ ਹੀ ਨੀਟਿੰਗ ਦੀਆਂ ਲਾਈਵ ਕਲਾਸਾਂ ਲਗਾਇਆ ਕਰਾਂਗੇ। ਚਲੋ ਜੀ, ਹੁਣ ਮੈਂ ਤੁਹਾਨੂੰ ਦੱਸਦੀ ਹਾਂ ਇਸ ਸਕੀਵੀ ਬਾਰੇ। ਇਹ ਵਾਲੀ ਜਿਹੜੀ ਸਕੀਵੀ ਹੈ ਕਿ ਇਹ ਆਪਾਂ ਨੇ ਮੈਕਰੋਸੈਨ ਦੀ, ਵਰਧਮਾਨ ਦੀ ਮੈਕਰੋਸੈਨ ਦੀ ਉੱਨ ਵਿੱਚ ਬਣਾ ਕੇ ਤਿਆਰ ਕੀਤੀ ਹੈ। ਇਹ ਗੋਲਡਨ, ਸੌਰੀ ਗੋਲਡਨ ਨਹੀਂ ਹੈ, ਕਰੀਮ ਸਕਿਨ ਜਿਹਾ ਕਲਰ ਹੈ ਤੇ ਉਹਦੇ ਉੱਪਰ ਆਪਾਂ ਨੇ ਇਹ ਬਣਾਈ ਆ। ਇਸ ਤਰ੍ਹਾਂ ਆਪਾਂ ਨੇ ਬਣਾ ਕੇ ਇਹਦਾ ਇਸ ਤਰ੍ਹਾਂ ਗੋਲ ਨੈਕ ਬਣਾਇਆ ਤੇ ਨੈਕ ਦੇ ਉੱਪਰ ਇਸ ਤਰ੍ਹਾਂ ਆਪਾਂ ਨੇ ਕਰੋਸ਼ੀਆ ਕੀਤਾ ਤੇ ਇਸ ਤਰ੍ਹਾਂ ਆਪਾਂ ਨੇ ਇਹ ਬਾਹਾਂ ਬਣਾਈਆਂ ਨੇ। ਦੇਖੋ, ਇਸ ਤਰ੍ਹਾਂ ਬਾਰਡਰ। ਹੁਣ ਮੇਰੀ ਕਈ ਭੈਣਾਂ ਦੇ ਕਮੈਂਟ ਹੋਣਗੇ ਵੀ ਇਹ ਜਿਹੜਾ ਬਾਰਡਰ ਆ ਬਾਂਹ ਦਾ, ਇਹ ਬਹੁਤ ਜ਼ਿਆਦਾ ਵੀ ਭੀੜਾ ਗਾ, ਵੀ ਇਹ ਬਾਂਹ ਦੇ ਵਿੱਚ ਨਹੀਂ ਆਉਣਾ। ਨਹੀਂ ਜੀ, ਇਹ ਤੁਹਾਨੂੰ ਹੀ ਲੱਗਦਾ, ਮੈਂ ਤੁਹਾਡਾ ਡਾਊਟ ਪਹਿਲੇ ਹੀ ਕਲੀਅਰ ਕਰਦਾ। ਇਹ ਦੇਖੋ, ਪੂਰੀ ਫਿਟਿੰਗ ਦੇ ਨਾਲ ਇਹ ਬਾਰਡਰ ਆਊਗਾ ਆਪਣੀ ਬਾਂਹ ਦੇ ਵਿੱਚ, ਦੇਖੋ। ਚਲੋ ਜੀ, ਹੁਣ ਮੈਂ ਤੁਹਾਨੂੰ ਦੱਸਦੀ ਹਾਂ ਵੀ ਇਹ ਸਕੀਵੀ ਆਪਾਂ ਨੇ ਕਿੰਨੇ ਜੋਟਿਆਂ ਤੋਂ ਸ਼ੁਰੂ ਕੀਤੀ ਹੈ ਤੇ ਕਿੰਨੇ ਜੋਟਿਆਂ ਦੇ ਉੱਪਰੋਂ ਕੀਤੇ ਨੇ ਤੇ ਕਿੰਨੀ ਇਹਦੀ ਲੈਂਥ ਰੱਖੀ ਹੈ ਤੇ ਕਿੰਨੇ ਤੋਂ ਆਪਾਂ ਨੇ ਬਾਰਡਰ ਬਣਾਇਆ, ਕਿੰਨੇ ਤੋਂ ਮੋਢੇ ਦੀ ਕਾਟ ਪਾਈ ਹੈ ਤੇ ਕਿੰਨੇ ਇੰਚ ਤੋਂ ਆਪਾਂ ਨੇ ਗਲੇ ਦੀ ਕਾਟ ਪਾਈ ਆ ਤੇ ਬਾਂਹ ਦਾ ਬਾਰਡਰ ਆਪਾਂ ਨੇ ਕਿੰਨਾ ਬਣਾਇਆ ਤੇ ਬਾਂਹ ਦੇ ਉੱਪਰ ਤੱਕ ਆਪਾਂ ਨੇ ਜੋਟੇ ਕਿੰਨੇ ਵਧਾਏ ਨੇ ਤੇ ਕਿੰਨੇ ਜੋਟਿਆਂ ਦਾ ਆਪਾਂ ਨੇ ਇਹ ਬਾਰਡਰ ਬਣਾਇਆ, ਕਿੰਨੀ ਬਾਂਹ ਦੀ ਲੰਬਾਈ ਆ, ਇਸ ਬਾਰੇ ਮੈਂ ਤੁਹਾਨੂੰ ਸਾਰਾ ਦੱਸਾਂਗੀ। ਹਾਂਜੀ, ਜਿਹੜਾ ਆਪਾਂ ਨੇ ਇਹ ਸਕੀਵੀ ਦਾ ਬਾਰਡਰ ਬਣਾਇਆ, ਇਹ 4.5 ਇੰਚ ਬਣਾਇਆ। ਜਦੋਂ ਆਪਾਂ ਨੇ ਇਹ ਬਾਰਡਰ ਸ਼ੁਰੂ ਕੀਤਾ ਗਾ ਤਾਂ ਆਪਾਂ ਨੇ 47 ਜੋਟਿਆਂ ਦਾ ਇਹ ਬਾਰਡਰ ਸ਼ੁਰੂ ਕੀਤਾ ਗਾ, ਯਾਨੀ ਕਿ 94 ਕੁੰਡੇ।
ਜਦੋਂ 4.5 ਇੰਚ ਦਾ ਆਪਣੇ ਇਹ ਬਾਰਡਰ ਬਣਾ ਲਿਆ, ਉੱਪਰ ਆਪਣੇ ਇਹ ਵਾਲਾ ਡਿਜ਼ਾਈਨ ਰੱਖਣਾ ਸੀ, ਤਾਂ ਆਪਾਂ ਨੇ ਇੱਥੇ ਜਾ ਕੇ ਕੀਤੇ ਨੇ 51 ਜੋਟੇ, ਯਾਨੀ ਕਿ 102 ਕੁੰਡੇ। ਤੇ ਇੱਕ ਕੁੰਡਾ ਆਪਾਂ ਨੇ ਇੱਧਰ ਸਿਲਾਈ ਵਾਸਤੇ ਐਸ ਸਟਿਚ ਰੱਖਿਆ ਤੇ 10 ਕੁੰਡੇ ਨੇ ਜਿਹੜੇ ਇਹ ਆਪਣੇ ਉਲਟੇ ਬਣਾਏ ਨੇ, 10 ਸਿੱਧੇ, 10 ਉਲਟੇ, 10 ਸਿੱਧੇ, 10 ਉਲਟੇ, 10 ਸਿੱਧੇ। ਇਸੇ ਤਰ੍ਹਾਂ ਹੀ ਕਰਦੇ ਹੋਏ ਜਿੰਨੇ ਵੀ ਆਪਣੇ ਕੁੰਡੇ ਨੇ ਇਹਨਾਂ ਨੂੰ 10 10 ਨਾਲ ਆਪਣੇ ਡਿਵਾਈਡ ਕਰ ਲਿਆ, ਠੀਕ ਹੈ। ਉਸ ਤੋਂ ਬਾਅਦ ਦੇ ਵਿੱਚ ਜਿਹੜੀ ਇਹਦੀ ਉਲਟੀ ਸਾਈਡ ਦੀ ਸਿਲਾਈ ਇੱਧਰ, ਉਹ ਸਾਰੀਆਂ ਸਿਲਾਈਆਂ ਉਲਟੀਆਂ ਹੀ ਬਣਨਗੀਆਂ। ਤੇ ਇੱਧਰ ਸਿੱਧੀ ਸਾਈਡ ਤੋਂ 10 ਕੁੰਡੇ ਆਪਣੇ ਜਿਹੜੇ ਉਲਟੇ ਬਣਨਗੇ, 10 ਸਿੱਧੇ, 10 ਉਲਟੇ। ਜਦੋਂ ਇਸੇ ਤਰ੍ਹਾਂ ਹੀ ਕਰਦੇ ਹੋਏ ਆਪਾਂ ਨੇ ਇਹ 12 ਸਿਲਾਈਆਂ ਬਣਾ ਲਈਆਂ, ਤਾਂ ਜਿਹੜੇ ਆਪਣੇ ਇਹ ਵਾਲੇ ਉਲਟੇ ਕੁੰਡੇ ਨੇ ਇਹਨਾਂ 'ਤੇ ਸਿੱਧੇ ਆ ਜਾਣਗੇ ਤੇ ਜਿਹੜੇ ਸਿੱਧੇ ਨੇ ਉਹਨਾਂ ਦੇ ਉੱਤੇ ਉਲਟੇ ਆ ਜਾਣਗੇ। ਫਿਰ ਸੇਮ ਉਸੇ ਤਰ੍ਹਾਂ ਹੀ ਕਰਾਂਗੇ ਆਪਾਂ, 10 ਕੁੰਡੇ ਸਿੱਧੇ, 10 ਕੁੰਡੇ ਉਲਟੇ, 10 ਕੁੰਡੇ ਸਿੱਧੇ, 10 ਕੁੰਡੇ ਉਲਟੇ, ਤੇ ਉਲਟੀ ਸਾਈਡ ਦੀਆਂ ਸਾਰੀਆਂ ਸਿਲਾਈਆਂ ਹੀ ਉਲਟੀਆਂ ਬਣਨਗੀਆਂ। ਤੇ ਜਦੋਂ ਆਪਣੇ ਕੋਲ ਇਹ 12 ਸਿਲਾਈਆਂ ਹੋ ਗਈਆਂ, ਫਿਰ ਆਪਾਂ ਨੇ ਇਹ ਜਿਸ ਤਰ੍ਹਾਂ ਪਹਿਲਾਂ ਉਲਟਾ ਬਣਾਇਆ ਸੀ ਉਸੇ ਤਰ੍ਹਾਂ ਹੀ ਉਲਟਾ ਬਣਾਵਾਂਗੇ, ਫਿਰ ਸਿੱਧਾ, ਇਸੇ ਤਰ੍ਹਾਂ ਹੀ ਜੀ ਆਪਾਂ ਨੇ ਕਰਦੇ ਜਾਣਾ ਹੈ। ਤੇ ਇਹਦੀ ਜਿਹੜੀ ਮੋਢੇ ਦੀ ਕਾਟ ਆ ਉਹ ਆਪਾਂ ਨੇ ਇਹ ਦੇਖੋ ਜੀ 13 ਇੰਚ 'ਤੇ ਪਾਈ ਆ। 13 ਇੰਚ ਤੋਂ ਆਪਣੇ ਇਸ ਦੀ ਮੋਢੇ ਦੀ ਕਾਟ ਪਾਈ ਆ ਤੇ ਉੱਪਰ ਜਿਹੜੀ ਇਹਦੀ ਗਲੇ ਦੀ ਕਾਟ ਆ ਉਹ ਆਪਾਂ ਨੇ 7 ਇੰਚ ਤੋਂ ਪਾਈ ਆ। ਇਹ ਦੇਖੋ 7 ਇੰਚ, ਇਸ ਤਰ੍ਹਾਂ ਆਪਣਾ ਸਿੱਧੇ ਲੋਟ 'ਤੇ ਇਹ 7 ਇੰਚ ਬਣਦਾ। ਜਦੋਂ ਇਸ ਕਾਟ ਨੂੰ ਆਪਾਂ ਇਸ ਤਰ੍ਹਾਂ ਗੁਲਾਈ ਨਾਲ ਮਿਣਾਂਗੇ, ਦੇਖੋ ਇਸ ਤਰ੍ਹਾਂ, ਤਾਂ ਇਸ ਜਿਹੜੀ ਮੋਢੇ ਦੀ ਕਾਟ ਆ ਇਹ 8 ਇੰਚ ਪੂਰੀ ਹੋ ਜਾਂਦੀ ਆ, ਕਿਉਂਕਿ ਆਪਾਂ ਨੂੰ ਨੋਰਮਲ ਮੋਢਾ 8 ਇੰਚ ਹੀ ਚਾਹੀਦਾ ਹੁੰਦਾ। ਤੇ ਜਿਹੜੀ ਇਸ ਦੀ ਲੰਬਾਈ ਆ, ਟੋਟਲ ਸਕੀਵੀ ਦੀ ਲੰਬਾਈ ਆ, ਤਾਂ ਆਪਾਂ ਨੇ ਉਹ 20 ਇੰਚ ਰੱਖੀ ਆ। ਤੇ ਜਿਹੜੀ ਗਲੇ ਦੀ ਕਾਟ ਆ ਇਹ ਦੇਖੋ ਆਪਾਂ ਨੇ 14 ਇੰਚ ਤੇ, 14 ਇੰਚ ਤੇ ਆਪਣੇ ਗਲੇ ਦੀ ਕਾਟ ਪਾਈ ਹੈ ਤੇ 6 ਇੰਚ ਦਾ ਆਪਾਂ ਜਿਹੜਾ ਇਹ ਗਲਾ ਰੱਖਿਆ। ਗਲੇ ਦੀ ਕਾਟ ਆਪਾਂ ਨੇ ਇੱਥੇ 14 ਕੁੰਡੇ ਇਕੱਠੇ ਮਾਰੇ ਨੇ, ਫਿਰ 4 3 2 1 ਦੀ ਕਾਟ ਪਾ ਕੇ ਇਸ ਤਰ੍ਹਾਂ ਗਲੇ ਦੀ ਜਿਹੜੀ ਆਪਣੇ ਗੁਲਾਈ ਬਣਾਈ ਹੈ। ਦੇਖੋ ਗਲਾ ਬਿਲਕੁਲ ਗੋਲ ਬਣਿਆ। ਇਸ ਤੋਂ ਬਾਅਦ ਜੀ ਆਪਾਂ ਗੱਲ ਕਰਦੇ ਆਂਗੇ ਇਸ ਬਾਰਡਰ ਦੀ, ਬਾਂਹ ਦੇ ਬਾਰਡਰ ਦੀ। ਜਿਹੜਾ ਬਾਂਹ ਦਾ ਬਾਰਡਰ ਆ ਇਹ ਆਪਾਂ ਨੇ 3.5 ਇੰਚ ਬਣਾਇਆ ਤੇ ਜਿਹੜੀ ਬਾਂਹ ਦੀ ਲੰਬਾਈ ਆ, ਟੋਟਲ ਲੰਬਾਈ ਆ, ਉਹ ਆਪਾਂ ਨੇ 22 ਇੰਚ ਪੂਰੀ ਰੱਖੀ ਆ, 22 ਇੰਚ ਬਾਂਹ ਦੀ ਲੰਬਾਈ ਰੱਖੀ ਆ। ਜਿਹੜਾ ਬਾਂਹ ਦਾ ਬਾਰਡਰ ਆ, ਇਹ ਆਪਾਂ ਨੇ 25 ਜੋਟਿਆਂ ਤੋਂ ਬਣਾਇਆ। 25 ਜੋਟਿਆਂ ਦਾ ਬਾਰਡਰ ਬਣਾ ਕੇ ਜਦੋਂ 3.5 ਇੰਚ ਹੋ ਗਿਆ, ਉਸ ਤੋਂ ਬਾਅਦ ਦੇ ਵਿੱਚ ਆਪਾਂ ਨੇ ਇੱਕ ਜੋਟਾ ਵਧਾ ਲਿਆ, ਯਾਨੀ ਕਿ 26 ਜੋਟੇ ਕਰ ਲਏ। 26 ਜੋਟਿਆਂ ਤੋਂ ਬਾਅਦ ਇਸ ਤਰ੍ਹਾਂ ਆਪਾਂ ਕਾਟ ਪਾਉਂਦੇ ਗਏ ਹਾਂ, ਇੱਕ ਇੱਕ ਜੋਟਾ, ਯਾਨੀ ਕਿ ਇੱਕ ਕੁੰਡਾ ਉੱਧਰਲੀ ਸਾਈਡ ਤੋਂ, ਇੱਕ ਕੁੰਡਾ ਉੱਧਰਲੀ ਸਾਈਡ ਤੋਂ, ਇਸ ਤਰ੍ਹਾਂ ਵਧਾਉਂਦੇ ਵਧਾਉਂਦੇ ਜਦੋਂ ਆਪਾਂ ਇੱਥੇ ਤੱਕ ਚਲੇ ਜਾਂਦੇ ਆਂਗੇ, ਤਾਂ ਇੱਥੇ ਜਾ ਕੇ ਆਪਣੇ ਕੋਲ ਟੋਟਲ 46 ਜੋਟੇ ਹੋ ਜਾਂਦੇ ਨੇ, ਯਾਨੀ ਕਿ 92 ਕੁੰਡੇ। ਉਸ ਤੋਂ ਬਾਅਦ ਦੇ ਵਿੱਚ ਆਪਾਂ 4 3 2 1 ਦੀ ਕਾਟ ਪਾ ਕੇ, ਉਸ ਤੋਂ ਬਾਅਦ 'ਚ ਆਪਾਂ ਇਸ ਤਰ੍ਹਾਂ ਰੇਬ ਰੇਬ, ਜਿਸ ਤਰ੍ਹਾਂ ਆਪਾਂ ਗਲੇ ਸੂਟ ਦੀ ਆਪਾਂ ਗਲਾਈ ਪਾਉਂਦੇ ਆ ਨਾ, ਉਸ ਤਰ੍ਹਾਂ ਦੋ ਦੋ ਦੀ ਕਾਟ ਪਾਉਂਦੇ ਪਾਉਂਦੇ ਦੇਖੋ ਆਪਾਂ ਨੇ ਇਸ ਵਾਲੀ ਲਾਈਨ 'ਤੇ ਆਪਣੇ ਕਾਟ ਸ਼ੁਰੂ ਕੀਤੀ ਅਤੇ ਇੱਥੇ ਇੰਨਾ ਜਿਹੜਾ ਆਪਣੇ ਕੋਲ ਇਹ 2 2 2.5 ਇੰਚ ਹੈਗਾ, ਇਹਦੇ ਵਿੱਚ ਆਪਾਂ ਹੌਲੀ ਹੌਲੀ ਰੇਬ ਕਾਟ ਪਾਉਂਦੇ ਗਏ ਹਾਂ। ਦੋ ਦੋ ਦੀ ਕਾਟ ਪਾਉਂਦੇ ਪਾਉਂਦੇ ਇੱਥੇ ਤੱਕ ਆਪਣੀ ਕਾਟ ਪਈ ਵੀ ਹੈ ਅਤੇ ਇਸ ਦੇ ਨਾਲ ਜਿਹੜੀ ਮੋਢੇ ਦੀ ਫਿਟਿੰਗ ਹੈ, ਬਹੁਤ ਹੀ ਜ਼ਿਆਦਾ ਸੋਹਣੀ ਆਉਂਦੀ ਹੈਗੀ। ਜਿਹੜੀ ਇਸ ਸਕੀਵੀ ਦਾ ਬੈਕ ਨੈਕ ਆ, ਉਹ ਆਪਾਂ ਨੇ ਇਸ ਤਰ੍ਹਾਂ ਬਣਾਇਆ। ਦੇਖੋ, ਇਹਦੇ ਵਿੱਚ ਕੋਈ ਕਾਟ ਨਹੀਂ ਪਾਈ ਆਪਾਂ ਨੇ, ਇਹ ਪੂਰਾ ਫੁੱਲ ਬੁਣ ਕੇ ਇਹਦੇ ਉੱਪਰ ਇਸ ਤਰ੍ਹਾਂ ਖਰੋਸਕੀਆ ਲਗਾਇਆ ਹੈਗਾ ਅਤੇ ਸਿਰਫ ਅੱਗੇ ਵਾਲੇ ਗਲੇ ਦੇ ਵਿੱਚ ਹੀ ਆਪਾਂ ਨੇ ਕਾਟ ਪਾਈ ਆ ਅਤੇ ਇਹ ਸਕੀਵੀ ਬਣ ਕੇ ਬਹੁਤ ਹੀ ਜ਼ਿਆਦਾ ਸੋਹਣੀ ਲੱਗਦੀ ਹੈ। ਅਤੇ ਇਸ ਸਕੀਵੀ ਦਾ ਇੱਕ ਬੈਨੀਫਿਟ ਇਹ ਵੀ ਹੈ ਅਤੇ ਇਸ ਸਕੀਵੀ ਨੂੰ ਆਪਾਂ ਕਈ ਸੂਟਾਂ ਨਾਲ ਵੇਅਰ ਕਰ ਸਕਦੇ ਹਾਂ, ਕਿਉਂਕਿ ਜਿਸ ਤਰ੍ਹਾਂ ਦੇ ਆਪਣੇ ਕੋਲ ਸੂਟ ਨੇ, ਉਸ ਤਰ੍ਹਾਂ ਦੇ ਆਪਾਂ ਇਹ ਕਲਰ ਲਗਾ ਕੇ ਇੱਕ ਸਕੀਵੀ ਨੂੰ ਆਪਾਂ ਕਈ ਸੂਟਾਂ ਨਾਲ ਯੂਜ਼ ਕਰ ਸਕਦੇ ਹਾਂ। ਇਸ ਸਕੀਵੀ ਦਾ ਸਭ ਤੋਂ ਵੱਧ ਬੈਨੀਫਿਟ ਇਹ ਵਾਲਾ। ਅਤੇ ਜੇਕਰ ਕਿਸੇ ਮੇਰੀ ਭੈਣ ਨੇ ਇਸ ਤਰ੍ਹਾਂ ਦੀ ਸਕੀਵੀ ਬਣਾਉਣੀ ਹੋਵੇ ਜਾਂ ਇੱਕ ਸਿੰਧੀ ਬੂਟੀ ਦੀ ਸਕੀਵੀ ਟਰੈਂਡ ਵਿੱਚ ਚੱਲ ਰਹੀ ਆ, ਉਹ ਬਣਾਉਣੀ ਹੋਵੇ, ਜਾਂ ਹੋਰ ਵੀ ਕਿਸੇ ਤਰ੍ਹਾਂ ਦੀ ਸਕੀਵੀ, ਬਲਾਊਜ਼, ਜੈਕਟ, ਕੋਟੀ, ਕੋਟੀ ਸੈੱਟ ਬਣਦੇ ਨੇ ਜਿਹੜੇ ਨੀਚੋਂ ਦੀ ਬਲਾਊਜ਼ ਅਤੇ ਉੱਪਰ ਦੀ ਕੋਟੀ ਸੈੱਟ, ਕਿਸੇ ਤਰ੍ਹਾਂ ਦਾ ਵੀ ਕੋਈ ਉੱਨ ਨਾਲ ਰਿਲੇਟਿਵ ਸਮਾਨ ਬਣਾਉਣਾ ਹੋਵੇ ਤਾਂ ਤੁਸੀਂ ਔਡਰ ਦੇ ਕੇ ਆਪਣਾ ਸਕੀਵੀ ਸਵਾਟਰ ਕੁਛ ਵੀ ਬਣਵਾ ਸਕਦੇ ਹੋ। ਅਤੇ ਆਪਾਂ ਸਭ ਨਾਲੋਂ ਵਧੀਆ ਉੱਨ ਵਰਧਮਾਨ ਦੀ ਮੈਕਰੋਸੈਨ ਉੱਨ ਯੂਜ਼ ਕਰਦੇ ਆਂਗੇ। ਜੇਕਰ ਉਸ ਦੇ ਵਿੱਚ ਇਹ ਤੁਹਾਡੀ ਡਿਮਾਂਡ ਅਨੁਸਾਰ ਕਲਰ ਨਹੀਂ ਹੁੰਦਾ ਤਾਂ ਆਪਾਂ ਵਰਧਮਾਨ ਦੀ ਬਲੂ ਬੈਲ ਉੱਨ ਯੂਜ਼ ਕਰਦੇ ਹਾਂ। ਇਹਨਾਂ ਦੋਹਾਂ ਉੱਨਾਂ ਤੋਂ ਸਿਵਾ ਆਪਾਂ ਤੀਸਰੀ ਉੱਨ ਯੂਜ਼ ਨਹੀਂ ਕਰਦੇ। ਜਿਹੜੀਆਂ ਭੈਣਾਂ ਨੇ ਮੇਰੀਆਂ ਨੇ ਤਿੰਨ ਪਲਾਈ ਉੱਨ 'ਤੇ ਬਣਾਉਣੀ ਹੁੰਦੀ ਹੈਗੀ, ਉਹ ਆਪਣਾ ਦੱਸ ਦਿੰਦੇ ਨੇ, ਉਹਦੇ ਆਪਾਂ ਤਿੰਨ ਪਲਾਈ ਉੱਨ 'ਤੇ ਵੀ ਔਡਰ ਤਿਆਰ ਕਰਕੇ ਦੇ ਦਿੰਦੇ ਹਾਂ। ਇਹ ਦੇਖੋ ਜੀ, ਇਹ ਸਕੀਵੀ ਦੀ ਫਾਈਨਲ ਲੁੱਕ ਆ। ਜੇਕਰ ਕਿਸੇ ਮੇਰੀ ਭੈਣ ਨੇ ਇਹ ਵਾਲੀ ਸਕੀਵੀ ਸਟੈਪ ਬਾਈ ਸਟੈਪ ਬਣਾਉਣੀ ਸਿੱਖਣੀ ਹੋਵੇ ਤਾਂ ਕਮੈਂਟ ਕਰਿਓ ਜੀ, ਮੈਂ ਤੁਹਾਨੂੰ ਇਹ ਸਕੀਵੀ ਸਟੈਪ ਬਾਈ ਸਟੈਪ ਬਣਾਉਣੀ ਵੀ ਸਿਖਾ ਦੂੰਗੀ, ਕਿਉਂਕਿ ਮੇਰੇ ਕੋਲ ਹਜੇ ਸਕੀਵੀਆਂ ਦੇ ਦੋ ਤਿੰਨ ਔਡਰ ਹੋਰ ਨੇ, ਤਾਂ ਆਪਾਂ ਵੀਡੀਓ ਨਾਲ ਦੀ ਨਾਲ ਅਪਲੋਡ ਕਰ ਦਿਆ ਕਰਾਂਗੇ। Thank you.